ਧੌਲਾ ਟਰਾਈਡੈਂਟ ਕੰਪਨੀ ਦੇ ਵਿੱਚ ਲੱਗੀ ਭਿਆਨਕ ਅੱਗ। ਦੇਖ ਸਕਦੇ ਹੋ ਤੁਸੀਂ, ਮੌਕੇ ਦੀਆਂ ਤਸਵੀਰਾਂ ਨੇ, ਕੰਪਨੀ ਦੇ ਅੰਦਰੋਂ ਕਿਵੇਂ ਅੱਗ ਦੀਆਂ ਲਪਟਾਂ ਮਾਰ ਰਹੀਆਂ ਨੇਗੀਆਂ। ਆਹ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਅੱਗ ਲੱਗੀ ਹੋਈ ਹੈ ਅੰਦਰੋਂ, ਅੰਦਰ ਦੀਆਂ ਤਸਵੀਰਾਂ ਨੇ ਇਹ, ਉੱਪਰੋਂ ਖੜ੍ਹ ਕੇ ਬਣਾਈ ਗਈ ਵੀਡੀਓ ਆ ਇਹ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਭਿਆਨਕ ਅੱਗ ਲੱਗੀ ਹੋਈ ਆ। ਇਸ ਅੱਗ ਨੇ ਵਿਕਰਾਲ ਰੂਪ ਧਾਰਿਆ ਹੋਇਆ, ਕਿਉਂਕਿ ਚਾਰੇ ਪਾਸਿਓਂ ਅੱਗ ਦੀਆਂ ਜਿਹੜੀਆਂ ਲਪਟਾਂ ਨੇ ਦੂਰੋਂ ਦੂਰੋਂ ਦਿਖ ਰਹੀਆਂ ਨੇ। ਤੇ ਹਾਲਾਂਕਿ ਜਿਹੜਾ ਆਪਣਾ ਪਾਣੀ ਦਾ ਦਸਤਾ ਅੱਗ ਬੁਝਾਉਣ ਦੇ ਲਈ ਪਹੁੰਚਿਆ ਹੈਗਾ, ਫਾਇਰ ਬ੍ਰਿਗੇਡ ਵਾਲੇ ਆਏ ਹੋਏ ਨੇ, ਪਰ ਲੇਕਿਨ ਫਿਰ ਵੀ ਅੱਗ ਜ਼ਿਆਦਾ ਭਿਆਨਕ ਹੋਣ ਕਾਰਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਆਹ ਪਿੱਛੋਂ ਦੇਖ ਲਓ ਕਿਵੇਂ ਜਿਹੜੇ ਪਿੱਛੇ ਦੀਆਂ ਤਸਵੀਰਾਂ ਨੇ ਉਹ ਬਲੌਗ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਵੇਂ ਜਿਹੜੀ ਅੱਗ ਆ ਉਹ ਕਿਵੇਂ ਭਿਆਨਕ ਰੂਪ ਦੇ ਵਿੱਚ ਮਤਲਬ ਲੱਗੀ ਹੋਈ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੱਡਾ ਵੱਡਾ ਨੁਕਸਾਨ ਹੋਇਆ ਹੋਣਾ। ਹਾਲਾਂਕਿ ਸਾਨੂੰ ਅੰਦਰੋਂ ਜਾਨੀ ਮਾਲੀ ਨੁਕਸਾਨ ਹੋਣ ਦੀ ਖਬਰ ਦਾ ਖਦਸ਼ਾ ਨਹੀਂ ਜਤਾਇਆ ਜਾ ਸਕਦਾ, ਪਰ ਲੇਕਿਨ ਜਿੱਥੇ ਤੱਕ ਅੰਦਾਜ਼ਾ ਲਾਇਆ ਜਾ ਸਕਦਾ ਅੱਗ ਦੀਆਂ ਲਪਟਾਂ ਨੂੰ ਦੇਖ ਕੇ, ਉਸ ਮੁਤਾਬਕ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ, ਉਸ ਦਾ ਵੀ ਖਦਸ਼ਾ ਜਿਹੜਾ ਉਹ ਜਤਾਇਆ ਜਾ ਸਕਦਾ, ਕਿਉਂਕਿ ਜਿਹੜੇ ਹਿਸਾਬ ਨਾਲ ਅੱਗ ਨੇ ਇੰਨਾ ਵਿਕਰਾਲ ਰੂਪ ਧਾਰਿਆ ਹੋਇਆ ਗਾ, ਉਸ ਮੁਤਾਬਕ ਜਾਨੀ ਮਾਲੀ ਨੁਕਸਾਨ ਹੋਣ ਦਾ ਵੀ ਖਦਸ਼ਾ ਜਤਾਇਆ ਜਾ ਸਕਦਾ। ਆਹ ਦੇਖੋ ਕਿਵੇਂ ਅੱਗ ਜਿਹੜੀ ਆ ਕਿਵੇਂ ਲੱਗੀ ਹੋਈ ਆ, ਕਿੰਨੀ ਭਿਆਨਕ ਅੱਗ ਆ। ਇਸ ਨੂੰ ਬੁਝਾਉਣ ਦੇ ਲਈ ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਪਰ ਇਹ ਦੇਰ ਰਾਤ ਜਿਹੜੀ ਅੱਗ ਲੱਗੀ ਆ, ਇਸ ਦੇ ਕਾਰਨਾਂ ਨੂੰ ਵੀ ਹਲੇ ਪਤਾ ਨਹੀਂ ਲੱਗ ਸਕਿਆ ਵੀ ਕੀ ਕਾਰਨ ਲੱਗੀ ਆ। ਆਹ ਦੇਖ ਲਓ ਕਿਵੇਂ ਤਸਵੀਰਾਂ ਦੇ ਵਿੱਚ ਜਿਹੜੀ ਅੱਗ ਨੇ ਵਿਕਰਾਲ ਰੂਪ ਧਾਰਿਆ ਹੋਇਆ। ਆਹ ਦੇਖੋ ਤਸਵੀਰਾਂ, ਤੁਹਾਨੂੰ ਅਸੀਂ ਹੋਰ ਨੇੜੇ ਨਹੀਂ ਜਾ ਸਕਦੇ ਕਿਉਂਕਿ ਇਸ ਦੇ ਅੱਗ ਦੀ ਜ਼ਿਆਦਾ ਲਪਟਾਂ ਹੋਣ ਕਾਰਨ ਹੋਰ ਵੀ ਨੁਕਸਾਨ ਹੋਣ ਦਾ ਜਿਹੜਾ ਉਹ ਖਦਸ਼ਾ ਜਤਾਇਆ ਜਾ ਸਕਦਾ।